ਅਸੀਂ ਸੁਖਵਿੰਦਰ ਮੁਖਤਿਆਰ ਸਿੰਘ ਮੈਂ ਆਪਣੇ ਫਾਦਰ ਨੂੰ 8 ਤਰੀਕ ਨੂੰ ਗਰਦਾਸਪੁਰ ਮੈਡੀ ਸਿਟੀ ਹੌਸਪੀਟਲ ਲੈ ਗਿਆ। ਇਹਨਾਂ ਨੂੰ ਹਾਰਟ ਅਟੈਕ ਐਂਡ ਬ੍ਰੇਨ ਅਟੈਕ ਦੋਨੋਂ ਆਏ ਸੀ ਔਰ ਜਸਟ ਖਾਣਾ ਖਾਣ ਤੋਂ ਬਾਅਦ 10 ਤੋਂ 15 ਮਿੰਟ ਬਾਅਦ ਇਹ ਅਟੈਕ ਦੋਨੋਂ ਆਏ ਨੇ 언ਕੌਨਸ਼ੀਅਸਲੀ ਤੇ ਅਸੀਂ ਡਾਕਟਰ ਮਨਜੀਤ ਸਿੰਘ ਬੱਬਰ ਨਾਲ ਕੰਸਲਟ ਕਰਕੇ ਇੱਥੇ ਆਏ ਆਂ। ਔਰ ਆਪਕੀ ਡਿਲੀਵਰੀ ਦਾ ਟਾਈਮ ਸੀਗਾ ਜਦੋਂ ਇੱਥੇ ਪਹੁੰਚ ਰਹੇ ਸੀ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਰੇ ਪੂਰੇ ਸਟਾਫ ਨੇ ਪੂਰੀ ਮਿਹਨਤ ਲਾਈ ਔਰ ਅੱਜ ਮੈਂ ਆਪਣੇ ਬਾਦ ਨਾਲ ਆਇਆ ਔਰ ਹੋਸਟ ਦੇ ਵਿੱਚ ਮੈਂ ਗੱਲ ਕਰ ਰਹੇ ਨੇ ਔਰ ਆਪਣੇ ਬੱਚਿਆਂ ਨਾਲ ਵੀ ਗੱਲ ਕੀਤੀ ਜਿਨ੍ਹਾਂ ਨੇ ਪੋਤਰਿਆਂ ਨਾਲ ਦੋਤਰਿਆਂ ਨਾਲ ਔਰ ਅਸੀਂ ਬਹੁਤ ਬੈਟਰ ਫੀਲ ਕੀਤਾ ਔਰ ਇੱਥੋਂ ਦੇ ਸਟਾਫ ਦਾ ਹਮੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਹਰ ਸਾਈਡ ਤੋਂ ਕੋਈ ਪ੍ਰੋਬਲਮ ਨਹੀਂ ਆਉਂਦੀ ਜੰਨਾਂ ਨੇ ਸਾਨੂੰ ਔਰ ਵਧੀਆ ਸਾਫ ਸਫਾਈ ਤੋਂ ਔਰ ਕੀਰਤੋ ਕੋਈ ਕੰਪਲੇਨ ਹੈ ਹੀ ਨਹੀਂ ਕਿਸੇ ਤਰ੍ਹਾਂ ਦੀ ਜਦੋਂ ਜ਼ਰੂਰਤ ਪਈ ਆ ਸਾਨੂੰ ਬਾਹਰ ਤੋਂ ਡਾਕਟਰ ਪ੍ਰੋਵਾਈਡ ਕਰਾ ਕੇ ਦਿੱਤੇ ਨੇ ਖੁਦ ਵੀ ਮਿਹਨਤ ਕੀਤੀ ਆ ਔਰ ਸਟਾਫ ਨੇ ਤਾਂ ਬਹੁਤ ਜ਼ਿਆਦਾ ਹੈਗੀ ਸਾਡੇ ਨਾਲ ਕੋਆਪਰੇਟਿਵ ਕੀਤਾ